ਇਹ ਸੀਗਾ ਬਾਈ ਜੀ ਆਪਣਾ ਰਾਤ ਦਾ ਟਿਕਾਣਾ ਗੁਰੂ ਘਰ ਦੇ ਵਿੱਚ। ਕੁਝ ਕੁ ਚੀਜ਼ਾਂ ਨੇ ਜਿਹੜੀਆਂ ਨਾਹਨ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਨੇ ਅੱਜ ਵੀ। ਇਹ ਉਸ ਸਮੇਂ ਦੀਆਂ ਨਿਸ਼ਾਨੀਆਂ ਨੇ ਗੁਰੂ ਸਾਹਿਬ ਦੀਆਂ, ਜਿਹੜੀਆਂ ਇਹਨਾਂ ਨੂੰ ਪ੍ਰਾਪਤ ਹੋਈਆਂ ਸੀ ਤੇ ਇਹਨਾਂ ਨੇ ਅੱਜ ਵੀ ਉਹ ਚੀਜ਼ਾਂ ਪੂਰੀਆਂ ਸੰਭਾਲ ਕੇ ਰੱਖੀਆਂ ਸੀ। ਇਹ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਆ, ਇਹ ਸ਼ੇਰ ਦੀਆਂ ਹਸਤੀਆਂ ਨੇ। ਇੱਥੇ ਉਹਨਾਂ ਨੇ ਗੁਰੂ ਦੇ ਚਰਨਾਂ 'ਚ ਆਪਦੀ ਸਾਹ ਛੱਡੇ ਸੀਗੇ ਜਿਹੜੇ, ਤੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਸੀ, ਗੁਰੂ ਸਾਹਿਬ ਮੈਨੂੰ ਆਪਦੇ ਚਰਨਾਂ 'ਚ ਰੱਖ ਲਓ। ਇਹ ਇੰਨਾ ਕੁ ਇੱਥੋਂ ਦਾ ਇਤਿਹਾਸ, ਜਿਹੜੀ ਆਹ ਚੀਜ਼ ਆਪ ਤੁਹਾਡੇ ਸਾਹਮਣੇ ਦਿਖ ਰਹੀ ਆ, ਤੇ ਬਾਕੀ ਇਤਿਹਾਸ ਤੁਹਾਨੂੰ ਮੈਂ ਅੱਗੇ ਚੱਲ ਕੇ ਦਿਖਾਉਣਾ। ਗੁਰਦੁਆਰਾ ਸਾਹਿਬ ਦੇ ਵਿੱਚ ਕੁਛ ਕੁ ਚਿੱਤਰ ਮੌਜੂਦ ਨੇ ਜਿਹੜੇ ਉਸ ਗੁਰੂ ਸਾਹਿਬ ਜੀ ਦੇ ਸਮੇਂ ਦੇ ਚਾਨਣਾ ਪਾਉਂਦੇ ਨੇ ਥੋੜ੍ਹਾ ਬਹੁਤ। ਇਹ ਲੰਗਰ ਹਾਲ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਰਾਤ ਆਪਾਂ ਪਹੁੰਚੇ ਸੀਗੇ ਨਾਹਨ, ਇਹ ਦਸਵੇਂ ਪਾਤਸ਼ਾਹ ਦੀ ਜਗ੍ਹਾ ਤੇ। ਤੇ ਬਾਈ ਜੀ, ਇਤਿਹਾਸ ਦੱਸੋਗੇ ਥੋੜ੍ਹਾ ਜਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਥਾਨ ਤੇ ਤੁਸੀਂ ਬੈਠੇ ਹੋ, ਇਹ ਦਸਵੇਂ ਸਥਾਨ ਦੇ ਨਾਂ ਤੇ ਜਾਣੀ ਜਾਂਦਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚਰਨ ਛੋਹ ਪ੍ਰਾਪਤ ਧਰਤੀ। ਰਾਜਾ ਮੇਦਨੀ ਪ੍ਰਕਾਸ਼ ਕੀ ਬੇਨਤੀ 'ਤੇ ਗੁਰੂ ਸਾਹਿਬ ਇੱਥੇ ਆਏ ਸੀ। ਇੱਥੇ 30 ਅਪ੍ਰੈਲ 1685 ਨੂੰ ਗੁਰੂ ਸਾਹਿਬ ਆਏ ਸੀ। ਇੱਥੇ ਗੁਰੂ ਸਾਹਿਬ ਦੀ ਕੁਝ ਨਿਸ਼ਾਨੀ ਹੈ, ਆਪ ਜੀ ਨੂੰ ਦਰਸ਼ਨ ਕਰਾਉਂਦੇ ਆ। ਇਹ ਖੂਹ ਸਾਹਿਬ ਹੈ ਜੀ। ਦਰਸ਼ਨ ਕਰੋ ਗੁਰੂ ਸਾਹਿਬ ਦੇ ਟਾਈਮ ਦੀ। ਇੱਥੇ ਪਾਣੀ ਦੀ ਘਾਟ ਬਹੁਤ ਘੱਟ ਸੀ ਤੇ ਗੁਰੂ ਸਾਹਿਬ ਨੇ ਆਪਣਾ ਖੂਹ ਸਾਫ਼ ਕਰਾਇਆ ਤਾਂ ਕਿ ਪਾਣੀ ਦੀ ਘਾਟ ਪੂਰੀ। ਤੇ ਗੁਰੂ ਸਾਹਿਬ ਨੇ ਰਾਜੇ ਦੇ ਅੱਗੇ ਫਰਮਾਨ ਕੀਤਾ ਕਿ ਰਾਜਾ, ਤੇਰੇ ਰਾਜ ਵਿੱਚ ਰਹਿ ਨਹੀਂ ਸਕਦਾ, ਪਾਣੀ ਦੀ ਘਾਟ ਬਹੁਤ ਹੈ। ਗੁਰੂ ਸਾਹਿਬ ਨੂੰ ਫਿਰ ਰਾਜਾ ਨੇ ਆਪਣੇ ਰਾਜੇ ਦਾ ਵੇਰਵਾ ਕਰਾਇਆ, ਜਿੱਥੇ ਥਾਂ ਪਸੰਦ ਆਉਂਦੀ ਉੱਥੇ ਥਾਂ ਕਰਾਇਆ। ਗੁਰੂ ਸਾਹਿਬ ਨੂੰ ਜਮਨਾ ਜੀ ਪਸੰਦ ਆਈ, ਪਾਉਂਟਾ ਸਾਹਿਬ ਦੀ ਥਾਂ ਪਾਉਣ ਟਿਕਾਇਆ, ਕਾਲ ਪੁਰਖ ਦਾ ਘਾਟ ਪੈਂਦਾ, ਅੱਗੇ ਬਾਣੀ ਨੇ ਜਨਮ ਦਿੱਤੀ ਤੇ ਇੱਥੇ ਬਾਬਾ ਅਜੀਤ ਸਿੰਘ ਨੇ ਜਨਮ ਲਿਆ ਜੀ। ਤੇ ਇੱਥੇ ਗੁਰੂ ਸਾਹਿਬ ਇੱਕ ਬੈਠਦੇ ਸੰਗਤ ਦਰਸ਼ਨ ਦਿੰਦੇ ਸੀ, ਉਹ ਥੋੜਾ ਸਾਹਿਬ ਦਰਸ਼ਨ ਕਰ ਲਓ ਤੁਸੀਂ।
ਇਹ ਖੂਹ ਸਾਹਿਬ ਆ ਗਿਆ ਜੀ ਇੱਥੋਂ ਦਾ।
ਇਹ ਸੰਸਾਰ ਜਿੱਥੇ ਗੁਰੂ ਸਾਹਿਬ ਦਰਸ਼ਨ ਦਿੰਦੇ ਸੀ ਸੰਗਤ ਨੂੰ ਜੀ। ਇੱਥੇ ਤਕਰੀਬਨ ਸਾਡੇ ਅੱਠ ਬੈਠਦੇ ਗੁਰੂ ਸਾਹਿਬ। ਤੇ ਸਾਨੂੰ ਸ਼ੇਰ ਦੀ ਅਸਥੀ ਵੀ ਪ੍ਰਾਪਤ ਹੋਈ ਸੀ, ਸਾਨੂੰ ਵੀ ਦਰਸ਼ਨ ਕਰਨੇ।
ਫੋਟੋ ਸੀ ਪੰਜ ਸਿੰਘਾਂ ਦੀ, ਉਹ ਵੀ ਦਿਖਾ ਰਹੇ।
ਇਹ ਉਹ ਪੰਜ ਸਿੰਘ ਨੇ ਜਿਹੜੇ ਗੁਰੂ ਸਾਹਿਬ ਜੀ ਦੇ ਕੋਲੇ ਰਹੇ ਸੀ ਇੱਥੇ, ਤੇ ਬਾਈ ਜੀ ਹੁਣੇ ਉਹਨਾਂ ਦੇ ਵਿੱਚੋਂ ਹੀ ਨੇ, ਹਨਾ ਬਾਈ ਜੀ? ਤੇ ਸੇਵਾ ਨਿਭਾ ਰਹੇ ਨੇ ਗੁਰੂ ਘਰ ਦੀ ਬਹੁਤ ਹੀ ਮਾਣ ਮਰਿਆਦਾ ਦੇ ਨਾਲ। ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਬਾਈ ਹੁਣਾਂ ਦੇ, ਜਿਨ੍ਹਾਂ ਨੇ ਇਤਿਹਾਸ ਸਾਂਭ ਕੇ ਰੱਖਿਆ ਅੱਜ ਤੱਕ ਆਪਣੇ ਨਾਲ।
ਤੇ ਰਾਜਾ ਗੁਰੂ ਪ੍ਰਕਾਸ਼ ਨੇ ਫਰਮਾਨ ਕੀਤਾ, ਗੁਰੂ ਸਾਹਿਬ ਮੈਨੂੰ ਕੁਛ ਸਿੰਘ ਛੱਡੋ। ਗੁਰੂ ਸਾਹਿਬ ਨੇ ਪੰਜ ਸਿੰਘ ਛੱਡੇ ਸੀ, ਜਿਨ੍ਹਾਂ ਦਾ ਅਸੀਂ ਪੰਜ ਸਿੰਘ ਅੱਜ ਸਿਗਲੀਗੜ੍ਹ ਲੁਹਾਰ ਹੈ। ਉਸ ਸਮੇਂ ਦੀ ਪੁਰਾਤਨ ਤਸਵੀਰ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ।
ਇਹ ਉਹ ਪੰਜ ਸਿੰਘ ਨੇ। ਗੁਰਦੁਆਰਾ ਪਾਤਸ਼ਾਹੀ ਦਸਵੀਂ ਜੀ ਨਾਹਣ ਦੇ ਵਿੱਚ ਖੜੇ ਆ ਆਪਾਂ। ਤੇ ਜਿੰਨੀਆਂ ਵੀ ਸੰਗਤਾਂ ਬਾਈ ਜੀ ਇੱਥੇ ਆਉਂਦੀਆਂ ਨੇ, ਪੌਂਟਾ ਸਾਹਿਬ ਜਾਂਦੀਆਂ ਨੇ ਜਾਂ ਹੇਮਕੁੰਟ ਸਾਹਿਬ ਜਾ ਰਹੀਆਂ ਨੇ, ਇਸ ਜਗ੍ਹਾ ਤੇ ਜ਼ਰੂਰ ਹੋ ਕੇ ਜਾਇਆ ਕਰੋ। ਗੁਰੂ ਸਾਹਿਬ ਜੀ ਇੱਥੇ 8.5 ਮਹੀਨੇ ਰਹੇ ਸੀਗੇ। ਇਹ ਵੀ ਬਹੁਤ ਮਾਇਨੇ ਰੱਖਦੀ ਹੈ ਜਗ੍ਹਾ ਆਪਣੇ ਇਤਿਹਾਸ ਦੇ ਵਿੱਚ, ਸਿੱਖੀ ਇਤਿਹਾਸ ਦੇ ਵਿੱਚ। ਤੇ ਇੱਥੋਂ ਦੇ ਪਰਿਵਾਰ ਸਾਂਭ ਰਹੇ ਨੇ ਗੁਰੂ ਘਰ ਨੂੰ ਬਹੁਤ ਮਰਿਆਦਾ ਦੇ ਨਾਲ। ਬਹੁਤ ਚੰਗਾ ਲੱਗਾ ਉਹਨਾਂ ਨੂੰ ਮਿਲ ਕੇ। ਤੇ ਇਤਿਹਾਸ ਆਪਾਂ ਵੀਡੀਓ ਬਣਾਈ ਆ, ਆਪਾਂ ਅੱਗੇ ਪਾਉਂਦੇ ਆ, ਤੇ ਜ਼ਰੂਰ ਸੁਣਿਓ ਇਤਿਹਾਸ। ਬਰੀਕ ਬਰੀਕ ਰਾਹਾਂ ਦੇ ਵਿੱਚ ਵੱਡੀਆਂ ਵੱਡੀਆਂ ਬੱਸਾਂ ਦਾ ਅੜਨਾ ਤਾਂ ਫਿਰ ਬਣਦਾ ਹੀ ਆ। ਮਗਰ ਤੱਕ ਪੂਰਾ ਜਾਮ ਆ ਤੇ ਵਿੱਚ ਆਪਣਾ ਸਾਈਕਲ ਵੀ ਇਸ ਜਾਮ ਦੇ ਨਾਲ ਹੁਣ ਜੁੜ ਚੁੱਕਿਆ। ਜਦੋਂ ਨਿਕਲਣੀ ਆ ਫਿਰ ਨਿਕਲਾਂਗੇ ਇਹਨਾਂ ਰਾਹਾਂ ਦੇ ਵਿੱਚ ਦੀ। ਫਿਲਹਾਲ ਮੈਨੂੰ ਕੁਛ ਨਹੀਂ ਦੀਂਹਦਾ। ਇਹ ਆ ਗਏ ਨਾਹਣ ਦੇ ਛੋਟੇ ਜਿਹੇ ਬਾਜ਼ਾਰ ਦੇ ਵਿੱਚ। ਚੜ੍ਹਾਈ ਸਿਰੇ ਵਾਲੀ ਆ, ਗੱਡੀਆਂ ਦਾ ਚੜ੍ਹਦਿਆਂ ਦਾ ਵੀ ਜ਼ੋਰ ਪੂਰਾ ਤੇ ਉਤਰਦਿਆਂ ਦਾ ਵੀ ਜ਼ੋਰ ਪੂਰਾ। ਇੱਥੇ ਬਾਹਲੀਆਂ ਦੁਕਾਨਾਂ ਮੈਂ ਦੇਖੀਆਂ ਵੀ ਝਟਕੇ ਵਾਲੀਆਂ ਬਣੀਆਂ ਹੋਈਆਂ ਨੇ, ਅੱਧੋਂ ਵੱਧ ਦੁਕਾਨਾਂ ਝਟਕੇ ਦੀਆਂ ਨੇ। ਤੇ ਮੌਸਮ ਵਧੀਆ ਪੂਰਾ ਖਰਾ। ਟ੍ਰੈਫਿਕ ਵਾਲਾ ਬਾਹਲਾ ਕੰਮ ਗੰਦਾ ਜਿਹਾ ਇੱਥੇ ਬਸ, ਹੋਰ ਤਾਂ ਕੋਈ ਚੱਕਰ ਨਹੀਂ, ਬਾਕੀ ਸਭ ਕੁਝ ਸਹੀ ਆ ਫਿਲਹਾਲ ਤਾਂ। ਇਹ ਆ ਬਾਈ ਜੀ ਨਾਹਣ ਤੋਂ ਪੌੜਾ ਸਾਹਿਬ ਦਾ ਰਸਤਾ, ਜਮਾਂ ਢਾਲ, ਇੱਕ ਵੀ ਪੈਡਲ ਨਹੀਂ ਮਾਰਿਆ ਮੈਂ, ਮੇਰੇ ਹਿਸਾਬ ਨਾਲ 5 ਕਿਲੋਮੀਟਰ ਆ ਗਿਆ। ਤੁਸੀਂ ਰਾਹ ਦਾ ਨਜ਼ਾਰਾ ਲੈ ਸਕਦੇ ਆ, ਬੜਾ ਘੈਂਟ ਰਾਹ ਯਾਰ। ਚੜ੍ਹਾਈਆਂ ਬਾਹਲੀਆਂ ਬਾਈ ਜੀ, ਮੈਂ ਜ਼ਿਆਦਾ ਕੈਮਰਾ ਨਹੀਂ ਕੱਢੂੰਗਾ ਅੱਜ, ਕਿਉਂਕਿ ਸੱਟ ਫੇਟ ਨਾ ਵੱਜ ਜੇ ਬਸ। ਤੇ ਰਾਹ ਬਹੁਤ ਘੈਂਟ ਆ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਫ਼ਰ ਦਾ ਦਿਨ ਆਪਣਾ ਚੌਥਾ ਹੋ ਗਿਆ, ਹਾਂ ਚੌਥਾ ਹੀ ਹੋ ਗਿਆ, ਮੈਨੂੰ ਤਾਂ ਆਪ ਭੁੱਲ ਗਿਆ ਰਾਤ ਦੀ ਚੜ੍ਹਾਈਆਂ ਕਰਕੇ। ਚਲੋ ਸਹੀ ਆ ਸਫ਼ਰ, ਘੈਂਟ ਆ ਕੰਮ ਪੂਰਾ। ਤੇ ਰਾਤ ਸੀਗੇ ਆਪਾਂ ਨਾਹਣ ਗੁਰਦੁਆਰਾ ਸ੍ਰੀ ਦਸਵੀਂ ਪਾਤਸ਼ਾਹੀ ਦੀ ਜਗ੍ਹਾ ਦੇ ਉੱਤੇ ਸੀਗੇ। ਤੇ ਆਹ ਫੁੱਲ ਚੜ੍ਹਾਈਆਂ, ਤੇ ਜਿੰਨੀਆਂ ਚੜ੍ਹਾਈਆਂ ਰਾਤ ਦੇਖੀਆਂ ਆਪਾਂ, ਉਨੀ ਵੱਧ ਉਤਰਾਈ ਆ ਬਾਈ ਜੀ ਇਹਨਾਂ ਰਾਹਾਂ ਦੇ ਉੱਤੇ ਸਾਈਕਲ। ਜਿੰਨਾ ਸਾਈਕਲ ਰਾਤ ਆਪਣਾ ਔਖਾ ਹੋਇਆ ਸੀ, ਉਨਾ ਹੀ ਹੁਣ ਨਜ਼ਾਰੇ ਨਾਲ ਚੜ੍ਹਿਆ ਆਉਂਦਾ। ਘੈਂਟ ਕੰਮ ਆ ਪੂਰਾ, ਚੜ੍ਹਾਈ ਜਿੰਨੀ ਸੀਗੀ ਉਨੀ ਉਤਰਾਈ ਆ, ਵਧੀਆ ਤੁਰਿਆ ਜਾਂਦਾ ਸਾਈਕਲ। ਮਾਹੌਲ ਵਧੀਆ ਇੱਥੋਂ ਦਾ। ਆਹ ਸਾਈਕਲ ਖੜਾ ਆਪਣਾ।
ਲਓ ਜੀ ਬਾਬਿਓ, ਇਹ ਕਹਿੰਦੇ ਸਪੀਡ ਲਿਮਟ ਦੱਸੀ ਇਹਨਾਂ ਨੇ ਇੱਥੇ। HTV, LTV ਤੇ ਟੂ ਵੀਲਰ ਦੀ ਸਪੀਡ 50, 60, 50। ਤੇ ਆਪਣੀ ਸਪੀਡ ਕਿੰਨੀ ਹੋਣੀ ਚਾਹੀਦੀ ਹੈ, ਮਾੜਾ ਦੱਸ ਦਿਓ ਮੈਨੂੰ ਯਾਰ, ਇਹ ਵੀ ਲਿਖਾ ਦਈਏ ਇੱਥੇ ਮਾੜਾ ਜਿਹਾ। 10 ਕੇ 5 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਲਿਖਣੀ ਆ ਤੇ 500 ਮੀਟਰ ਲਿਖਣੀ ਆ, ਦੱਸ ਦਿਓ ਮਾੜਾ, ਇਹ ਵੀ ਲਿਖਾ ਦਈਏ ਫਿਰ। ਪੌਂਟਾ ਸਾਹਿਬ ਰਹਿ ਗਿਆ ਇੱਥੋਂ ਸਾਰਾ 30 ਕਿਲੋਮੀਟਰ। ਠੰਡਾ ਏਰੀਆ ਥੋੜਾ ਜਿਹਾ ਪੰਜਾਬ ਨਾਲੋਂ। ਪੰਜਾਬ ਛੱਡੋ ਤਾਂ ਪੰਜਾਬ ਤਾਂ ਚਲੋ ਮਗਰੋਂ ਠੰਡਾ ਹੋ ਗਿਆ ਸੀ ਏਰੀਆ, ਇੱਥੇ ਥੋੜਾ ਜਿਹਾ ਮਗਰ ਨਾਲੋਂ ਹੋਰ ਠੰਡਾ। ਦਰਖਤਾਂ ਦੀਆਂ ਕਿਸਮਾਂ ਇੱਥੇ ਕਈ ਦੇਖਣ ਨੂੰ ਮਿਲੀਆਂ ਮੈਨੂੰ। ਮੈਨੂੰ ਤਾਂ ਪਤਾ ਨਹੀਂ ਕਿਹੜੀਆਂ ਕਿਹੜੀਆਂ, ਪਰ ਹੈ ਕਈ ਕਿਸਮਾਂ ਬਈ, ਕਿਉਂਕਿ ਮੈਂ ਇਹਨਾਂ ਚੀਜ਼ਾਂ 'ਚ ਕਦੇ ਪਿਆ ਨਹੀਂ, ਪਰ ਪਤਾ ਲੱਗ ਜਾਂਦਾ ਵੇਖਣ ਤੋਂ ਵੀ ਇਹ ਵੈਰਾਈਟੀ ਆਪਣੇ ਜਮੀ ਹੈ ਨਹੀਂ, ਇਹਦੇ ਨੇੜੇ ਤੇੜੇ ਵੀ ਹੈ ਨਹੀਂ ਕਿਤੇ। ਬੱਦਲ ਬਣੇ ਹੋਏ ਆ, ਮੌਸਮ ਦਾ ਕੁਝ ਕਹਿ ਨਹੀਂ ਸਕਦੇ, ਕੋਈ ਭਰੋਸਾ ਨਹੀਂ ਕਦੋਂ ਪੈ ਜੇ। ਪਰ ਆਪਣੇ ਕੋਲੇ ਸਾਰੇ ਪ੍ਰਬੰਧ ਹੈਗੇ ਆ ਸਮਾਨਾਂ ਦੇ ਵਿੱਚ, ਰੇਨਕੋਟ ਤੇ ਪੋਲੀ ਬੈਗ ਜੇ ਹੈਗੇ, ਬੈਗ ਬੂਗ ਕਵਰ ਕਰਨ ਨੂੰ। ਉਤਰਾਈਆਂ ਉਤਰ ਉਤਰ ਕੇ ਤੇ ਫੇਰ ਹੁਣ ਚੜ੍ਹਾਈ ਪੂਰੀ ਸਿਰੇ ਵਾਲੀ ਟੱਕਰ ਗਈ ਅੱਜ ਫੇਰ। ਕੱਲ੍ਹ ਦਾ ਚੜ੍ਹਾਈਆਂ ਨੇ ਵਾਹਵਾ ਪਿਆਰ ਜਿਹਾ ਪਾ ਲਿਆ। ਜਿੱਥੇ ਥਾਂ ਮਿਲਦੀ ਮੈਂ ਤਾਂ 2 ਕਿਲੋਮੀਟਰ 3 ਕੱਢ ਕੇ ਸਾਹ ਲੈ ਲੈ ਕੇ ਫੇਰ ਤੁਰਦਾ ਹੁੰਦਾ ਭਾਈ। ਇਹਦਾ ਰਾੜ ਬਹੁਤ ਕੜੀ ਆ। ਸਹੀ ਆ, ਪਰ ਮੌਸਮ ਠੰਡਾ, ਬੱਦਲ ਆ ਸਿਰ ਤੇ, ਮੀਂਹ ਦਾ ਕੋਈ ਭਰੋਸਾ ਨਹੀਂ, ਕਦੇ ਮੀਂਹ ਪੈ ਸਕਦਾ। ਜਦੋਂ ਪਊਗਾ ਫਿਰ ਦੇਖਦੇ ਹਾਂ। ਤਿਆਰੀ ਆਪਣੇ ਕੋਲ ਅੱਜ ਪਤਾ ਲੱਗੂ ਸਹੀ ਸਫ਼ਰ ਦਾ। ਰਾਤ ਦਾ ਵੀ ਵਧੀਆ ਸੀ, ਘੈਂਟ ਸੀ ਯਾਰ, ਅੱਜ ਦਾ ਵੀ ਵਧੀਆ ਹੋਊਗਾ। ਮਿਲਦੇ ਆ ਫਿਰ ਅੱਗੇ ਜੁੜੇ ਰਹੋ ਪੇਜ ਦੇ ਨਾਲ। ਪਿੰਡ ਬੱਦੀ ਹਿਮਾਚਲ ਪ੍ਰਦੇਸ਼ ਦੇ ਵਿੱਚ ਉਹਨਾਂ ਵੱਲੋਂ ਲੰਗਰ ਲਾਇਆ ਗਿਆ ਇੱਥੇ, ਚਾਹ ਪਕੌੜਿਆਂ ਦਾ ਲੰਗਰ। ਪੌਂਟਾ ਸਾਹਿਬ ਦੇ ਨੇੜੇ ਪਹੁੰਚ ਗਏ ਆ, ਵਾਟ ਰਹਿ ਗਈ ਇੱਥੋਂ 20-25 ਕਿਲੋਮੀਟਰ। ਪਾਣੀ ਦੀਆਂ ਬੋਤਲਾਂ ਬੋਤਲਾਂ ਭਰ ਕੇ ਹੁਣ ਚੱਲਾਂਗੇ ਅੱਗੇ। ਲੰਗਰ ਤਿਆਰ ਕਰ ਰਹੇ ਆ ਬਾਈ ਜੀ। ਨਾਹਣ ਤੋਂ ਪੌਂਟਾ ਸਾਹਿਬ ਜਾਂਦਿਆਂ ਹੋਇਆਂ।
ਇਹ ਲੰਗਰ ਪਿੰਡ ਬੱਦੀ ਹਿਮਾਚਲ ਪ੍ਰਦੇਸ਼ ਵਾਲਿਆਂ ਵੱਲੋਂ ਲਗਾਇਆ ਜਾਂਦਾ ਹੈ। ਇਹ ਪਿਛਲੇ ਕਈ ਸਾਲਾਂ ਤੋਂ, 2011 ਤੋਂ ਲੰਗਰ ਲਾ ਰਹੇ ਨੇ ਬਾਈ ਜੀ ਇਸੇ ਜਗ੍ਹਾ ਦੇ ਉੱਤੇ। ਤੇ ਕਰੋਨਾ ਸਮੇਂ ਦੇ ਦੌਰਾਨ 2 ਸਾਲ ਇਹ ਲੰਗਰ ਨਹੀਂ ਲੱਗਿਆ, ਪਰ ਹੋਰ ਕੋਈ ਸਾਲ ਜਿੱਥੇ ਗੈਪ ਨਹੀਂ ਪਿਆ, ਲਗਾਤਾਰ ਲਾ ਰਹੇ ਨੇ।
ਇਹਨਾਂ ਨੂੰ ਪਿਛਲੇ 11 ਦਿਨ ਹੋ ਗਏ ਲੰਗਰ ਲਾਇਆਂ ਨੂੰ ਤੇ ਸ਼ਾਮ 5 ਤੋਂ ਲੈ ਕੇ 7 ਵਜੇ ਤੱਕ ਲੰਗਰ ਚਲਾਉਂਦੇ ਨੇ। ਨਾਹਣ ਤੋਂ ਜਦੋਂ ਵੀ ਆਪਾਂ ਪਾਉਂਟਾ ਸਾਹਿਬ ਆਉਂਦੇ ਹਾਂ ਤਾਂ ਇਸ ਰਾਹ ਦੇ ਉੱਤੇ ਲੰਗਰ ਤੁਹਾਨੂੰ ਮਿਲੂਗਾ ਹਮੇਸ਼ਾ, ਪ੍ਰਸ਼ਾਦੇ ਦਾ, ਜਲੇਬੀਆਂ ਦਾ ਤੇ ਚਾਹ ਪਕੌੜੇ ਦਾ। ਜ਼ਰੂਰ ਆਉਣਾ ਬਾਈ ਜੀ, ਨਾਲ ਸੇਵਾ ਦਾ ਮੌਕਾ ਦੇਣਾ ਤੇ ਨਾਲ ਸੇਵਾ ਕਰਨੀ ਇੱਥੇ, ਤੇ ਮਹਾਰਾਜ ਦੇ ਦਿੱਤੀ ਹੋਈ ਮਾਇਆ ਦੇ ਵਿੱਚੋਂ ਦਸਵੰਧ ਕੱਢਣੇ ਹਰੇਕ ਲੰਗਰ ਦੇ ਲਈ ਜਿੱਥੇ ਵੀ ਮਿਲਦੇ ਨੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਜੁੜੇ ਰਹੋ ਪੇਜ ਦੇ ਨਾਲ, ਅੱਗੇ ਮਿਲਦੇ ਹਾਂ ਫਿਰ ਜਲਦੀ। ਠੀਕ ਆ ਬਾਈ ਜੀ।
ਮੀਂਹ ਦਾ ਸਫ਼ਰ, ਸਿਰ ਤੇ ਕਿਣਮਣ, ਕਿਆ ਬਾਤਾਂ ਬਾਈ, ਸਵਾਦ ਹੀ ਆ ਗਿਆ, ਨਜ਼ਾਰਾ ਪੂਰਾ ਸਫ਼ਰ ਦਾ ਮੀਂਹ ਦੇ ਵਿੱਚ। ਬੜੇ ਟਾਈਮ ਦੀ ਰੀਝ ਸੀ ਵੀ ਸਾਈਕਲ ਦੇ ਉੱਤੇ ਸਫ਼ਰ ਹੋਵੇ ਮੀਂਹ ਦੇ ਵਿੱਚ, ਉਹ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ। ਆਏ ਹਾਏ ਹਾਏ ਹਾਏ। ਕੈਮਰਾ ਨਹੀਂ ਦੱਸ ਸਕਦਾ ਇਸ ਚੀਜ਼ ਬਾਰੇ, ਦੇਖ ਹੀ ਸਕਦੇ ਗੱਲਾਂ ਬਸ। ਸਿਰਾ ਫੀਲਿੰਗ ਵੀਰੇ, ਸਿਰਾ ਐਂਡ ਗੱਲ ਵਾਲਾ ਪੂਰੀ, ਸਿਰਾ ਘੈਂਟ ਫੀਲਿੰਗ ਪੂਰੀ ਇਹਦੇ ਵਿੱਚ। ਲੰਗਰ ਪ੍ਰਸ਼ਾਦਾ ਛਕਿਆ ਮਗਰੋਂ, ਉਹ ਕਹਿੰਦੀ ਰੁਕ ਜਾ, ਪਰ ਮੈਂ ਕਿਹਾ ਨਹੀਂ ਹੁਣ ਨਹੀਂ, ਹੁਣ ਯਾਰ ਉਹਨੇ ਤੁਹਾਨੂੰ ਉੱਥੇ ਮਿਲਣਗੇ ਅੱਗੇ ਜਾ ਕੇ ਸਫ਼ਰ ਦੇ ਵਿੱਚ। ਸਿਰਾ। ਨਾਹਣ ਤੋਂ ਪਾਉਂਟਾ ਸਾਹਿਬ ਜਾਂਦੇ ਹੋਏ ਰਾਹ ਵੀ ਬੜੇ ਸੋਹਣੇ ਆ ਯਾਰ। ਪਿੱਛੇ ਮੀਂਹ ਹੁਣ ਹਟਿਆ ਹਾਲੇ, ਉਦੋਂ ਦਾ ਪਿਆ ਹੋਇਆ, ਘੱਟੋ ਘੱਟ 20-25 ਮਿੰਟ ਮੀਂਹ ਪੈ ਗਿਆ ਤੇ ਸਵਾਦ ਹੀ ਆ ਗਿਆ। ਮੀਂਹ ਤੋਂ ਬਾਅਦ ਦਾ ਮੌਸਮ ਬਹੁਤ ਤਕੜਾ। ਇੱਧਰ ਵਿਊ ਦਰਖਤਾਂ ਦਰੁਖਤਾਂ ਦਾ ਪੂਰੀ ਹਰਿਆਵਲ, ਦਿਲ ਖਿੱਚਵੇਂ ਦ੍ਰਿਸ਼ ਆ ਸਾਰੇ ਇੱਧਰਲੇ ਯਾਰ, ਪੂਰਾ ਮੁੱਲ ਮੋੜਦੇ ਵਿਊਆਂ ਦਾ। ਘੈਂਟ ਗੱਲਬਾਤ ਆ ਬਈ ਸਾਰਿਆਂ ਦੀ। ਪਾਉਂਟਾ ਸਾਹਿਬ ਇੱਥੋਂ ਰਹਿ ਗਏ 4 ਕਿਲੋਮੀਟਰ ਤੇ ਆਹ ਦਰਸ਼ਨੀ ਗੇਟ ਬਣਾਇਆ ਹੋਇਆ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ 350 ਪ੍ਰਕਾਸ਼ ਪੁਰਬ ਨੂੰ ਸਮਰਪਿਤ ਯਾਦਗਾਰੀ। 4 ਕਿਲੋਮੀਟਰ ਪਿੱਛੇ ਆ ਗੇਟ ਇਹ ਪਾਉਂਟਾ ਸਾਹਿਬ ਤੋਂ, ਸਿਰਫ 4 ਕਿਲੋਮੀਟਰ ਰਹਿ ਗਿਆ। ਦੇਖਦੇ ਹਾਂ ਕਿਹਦਾ ਸਫ਼ਰ ਕੀ ਕਹਿੰਦਾ। ਇਹ ਪਾਉਂਟਾ ਸਾਹਿਬ ਰਹਿ ਗਿਆ ਆਪਣੇ ਕੋਲ ਸਿਰਫ 4 ਕਿਲੋਮੀਟਰ। ਤੇ ਮੀਂਹ ਵਾਹਵਾ ਸੀ, ਹੁਣੇ ਹਟਿਆ ਹਲੇ ਮਗਰ। ਮੀਂਹ ਨੇ ਕਾਫੀ ਕੰਮ 'ਚ ਨਜ਼ਾਰਾ ਲਿਆਦਾ ਵੈਸੇ ਤਾਂ। ਤੇ ਆਪਣੇ ਕੋਲੇ ਭਾਰ ਸੀਗਾ ਬਾਹਲਾ ਹੋਇਆ ਪਿਆ, ਅੱਜ ਮੈਂ ਸਵੇਰੇ ਤੋਲਿਆ ਭਾਰ। ਤੇ ਹੁਣ ਮੈਗੀ ਪਈ ਸੀ ਵਾਹਵਾ ਸਾਰੀ, ਇਹ ਥੋੜੀ ਘਟਾਈ ਜਾਊਗੀ ਬਣਾ ਕੇ।
ਮੈਗੀ ਮੂਗੀ ਬਣਾ ਕੇ ਦੇਖਦੇ ਆ ਫਿਰ ਭਾਰ ਕਿੰਨਾ ਘੱਟ। ਥੋੜ੍ਹਾ ਬਹੁਤਾ ਸਮਾਨ ਹੋਰ ਕੱਢਿਆ, ਭਾਰ ਨਜਾਇਜ਼ ਚੱਕੀ ਫਿਰਦਾ ਮੈਂ, ਤੋਲ ਕੇ ਵੇਖੀ ਅੱਜ। ਉੱਥੇ ਜਾ ਕੇ ਦੇਖਦੇ ਆ ਹੁਣ ਕੀ ਕੱਢਣ ਵਾਲਾ, ਕੱਪੜੇ ਕੁੱਪੜੇ ਗਿੱਲੇ ਆ, ਸੁਕਾਉਂਦੇ ਆ ਫਿਰ ਉੱਥੇ ਜਾ ਕੇ। ਕੱਲ੍ਹ ਦੀ ਰਾਤ, ਕੱਲ੍ਹ ਨੂੰ ਮੈਂ ਉੱਥੇ ਹੀ ਰਹੂੰ ਮੇਰੇ ਹਿਸਾਬ ਨਾਲ ਪਾਉਂਟਾ ਸਾਹਿਬ, ਬਾਹਲੀ ਗੱਲ ਆ, ਬਾਕੀ ਦੇਖਦੇ ਆ। ਲਓ ਜੀ ਬਾਬਿਓ, ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਪਹੁੰਚ ਚੁੱਕੇ ਹਾਂ ਆਪਾਂ ਅੱਜ। ਸਮਾਂ ਤਕਰੀਬਨ 4:30 ਵਜੇ ਦਾ ਹੋ ਗਿਆ। ਬਾਕੀ ਮਿਲਦੇ ਹਾਂ ਅੱਗੇ ਅੰਦਰ ਚੱਲ ਕੇ, ਹੁਣ ਦਰਸ਼ਨ ਮੇਲੇ ਕਰਦੇ ਹਾਂ। ਇਹ ਆ ਪਾਉਂਟਾ ਸਾਹਿਬ ਵਿਖੇ ਕਵੀ ਦਰਬਾਰ, ਜਿੱਥੇ ਗੁਰੂ ਸਾਹਿਬ ਬਾਣੀ ਸੁਣ ਦਿੰਦੇ ਸੀਗੇ, ਜਾਪ ਕਰ ਦਿੰਦੇ ਸੀਗੇ। ਤੇ ਆਹ ਸੱਚਖੰਡ ਆ ਗਿਆ। ਜਦੋਂ ਗੁਰੂ ਸਾਹਿਬ ਕਵੀ ਦਰਬਾਰ ਲਾਉਂਦੇ ਸੀਗੇ ਤੇ ਜਿਹੜੀ ਜਮਨਾ ਸੀਗੀ ਇਹ ਬਹੁਤ ਸ਼ੋਰ ਕਰਦੀ ਹੁੰਦੀ ਸੀਗੀ, ਤੇ ਗੁਰੂ ਸਾਹਿਬ ਨੂੰ ਕਵੀਆਂ ਨੇ ਬੇਨਤੀ ਕੀਤੀ ਵੀ ਗੁਰੂ ਸਾਹਿਬ ਸਾਨੂੰ ਇਹ ਵਿਘਨ ਪਾਉਂਦੀ ਆ। ਸੋ ਗੁਰੂ ਸਾਹਿਬ ਨੇ ਜਮਨਾ ਨੂੰ ਇੱਕ ਬੇਨਤੀ ਕੀਤੀ ਸੀਗੀ, ਅਰਦਾਸ ਕੀਤੀ ਸੀ ਵੀ ਗੁਰੂ ਘਰ ਦੇ ਕੋਲੋਂ ਸ਼ਾਂਤ ਹੋ ਜਾਇਆ ਕਰ, ਅੱਗੇ ਪਿੱਛੇ ਜਾ ਕੇ ਜਿਵੇਂ ਮਰਜ਼ੀ ਆਪਦਾ ਹੈ ਨਾ ਰੌਲਾ ਪਾ ਲਾ ਜਾਂ ਜੋ ਵੀ ਸ਼ੋਰ ਕਰ ਲਾ। ਤੇ ਜਮਨਾ ਨੇ ਫਿਰ ਇਹ ਬੇਨਤੀ ਗੁਰੂ ਸਾਹਿਬ ਦੀ ਸਵੀਕਾਰ ਕਰ ਲਈ ਸੀਗੀ। ਸੋ ਜਿੰਨਾ ਮਰਜ਼ੀ ਪਾਣੀ ਹੋ ਜੇ ਇਸ ਯਮੁਨਾ ਦੇ ਵਿੱਚ, ਗੁਰੂ ਘਰ ਦੇ ਕੋਲੋਂ ਜਮਾਂ ਸ਼ਾਂਤ ਹੋ ਕੇ ਲੰਘਦੀ ਆ, ਕੋਈ ਰੌਲਾ ਨਹੀਂ ਪਾਉਂਦੀ। ਇਹ ਸੱਚੀ ਗੱਲ ਆ, ਇਹ ਕੋਈ ਮਿੱਥ ਨਹੀਂ ਹੈਗਾ ਜਾਂ ਵਾਧੂ ਘਾਟੂ ਗੱਲਾਂ ਨਹੀਂ ਹੈਗੀਆਂ ਇਹ। ਜਦੋਂ ਆਪਾਂ ਕਿਸੇ ਚੀਜ਼ ਦੇ ਉੱਤੇ ਜਾਂਦੇ ਹਾਂ, ਕਿਸੇ ਚੀਜ਼ ਨੂੰ ਆਪਾਂ ਪੜ੍ਹਦੇ ਲਿਖਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਉਹ ਚੀਜ਼ ਕੀ ਆ। ਇਹ ਇਤਿਹਾਸ ਸੀ ਯਮੁਨਾ ਨਦੀ ਦਾ, ਮੈਂ ਵੀ ਜਾਣਨਾ ਚਾਹੁੰਦਾ ਸੀ, ਸੋ ਅੱਜ ਪਤਾ ਲੱਗਿਆ ਮੈਨੂੰ। ਗੁਰੂ ਘਰ ਦੇ ਕੋਲੋਂ ਕੋਲੋਂ ਪੂਰੀ ਸ਼ਾਂਤੀ ਆਉਂਦੀ ਹੈ, ਅੱਗੇ ਪਿੱਛੇ ਜਾ ਕੇ ਖੜਕਾ ਤੁਸੀਂ ਇਹਦਾ ਸੁਣ ਲਿਓ ਕਦੇ। ਹੇਮਕੁੰਟ ਸਾਹਿਬ ਦੀ ਯਾਤਰਾ ਦਾ ਦਿਨ ਚੌਥਾ ਬਾਈ ਜੀ। ਨਾਹਨ ਤੋਂ ਚੱਲ ਕੇ ਅੱਜ ਪਾਉਂਟਾ ਸਾਹਿਬ ਪਹੁੰਚ ਗਏ ਸੀਗੇ। ਪ੍ਰਸ਼ਾਦਾ ਪਾਣੀ ਛਕ ਕੇ ਹੁਣ ਆਰਾਮ ਕਰਾਂਗੇ ਤੇ ਸਵੇਰੇ ਦੇਹਰਾਦੂਨ ਦੇਖਾਂਗੇ, ਜੇ ਦੇਹਰਾਦੂਨ ਪਹੁੰਚਿਆ ਗਿਆ ਤਾਂ, ਕਿਉਂਕਿ ਚੜ੍ਹਾਈ ਸ਼ੁਰੂ ਹੋ ਗਈ ਆ ਹੁਣ। ਦੇਹਰਾਦੂਨ ਦੀ ਵਾਟ ਦੇਖਾਂਗੇ ਕੱਢ ਕੇ, ਜੇ ਨਿਕਲ ਗਈ ਤਾਂ। ਠੀਕ ਆ ਜੀ, ਅੱਜ ਦੀ ਵੀਡੀਓ ਫਿਰ ਇੱਥੇ ਮੁੱਕਦੀ ਆ। ਇਹ ਪਹਿਲਾ ਵਲੋਗ ਆਪਣਾ ਜਿਹੜਾ ਸਿਰੇ ਚੜ੍ਹਿਆ ਅੱਜ ਇੰਨੇ ਦਿਨਾਂ ਦਾ। ਧੰਨਵਾਦ ਸਾਰਿਆਂ ਦਾ ਦੇਖਣ ਵਾਸਤੇ।